ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਵੈੜ ਸੇਲ ਲਈ ਲੈ ਕੇ ਆਏ ਜੀ। ਸੂਈ ਸਵਾਈ ਆ, ਬੱਚਾ ਮਗਰ ਬਈ ਵੱਛੀ ਆ, ਟੌਪ ਕੁਆਲਿਟੀ ਵੈੜ ਆ। ਤੇ ਜਿਸ ਪਿੰਡ ਚੋਂ ਬਈ ਵੀਡੀਓ ਬਣਾ ਰਹੇ ਆ, ਪਿੰਡ ਨੈਣੇਵਾਲ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਪੈ ਜਾਂਦੀ ਹੈ, ਨੇੜੇ ਪਿੰਡ ਬਈ ਭਦੌੜ ਰਹਿ ਜਾਂਦਾ। ਜੇ ਭਦੌੜ ਤੋਂ ਬਈ ਤਪੇ ਨੂੰ ਜਾਣਾ ਹੋਵੇ, ਉਹ ਰੋਡ ਦੇ ਉੱਪਰ ਪਹਿਲਾ ਪਿੰਡ ਹੀ ਆਉਂਦਾ ਨੈਣੇਵਾਲ। ਆਓ ਪੁੱਛ ਲੈਂਦੇ ਬਾਈ ਤੋਂ ਡਿਟੇਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ।
ਠੀਕ ਹੈ ਜੀ, ਵਧੀਆ।
ਬਾਈ ਨਾਮ ਤੇ ਮੋਬਾਈਲ ਨੰਬਰ ਬੋਲ।
ਨਾਂ ਗੋਰਾ ਸਿੰਘ ਜੀ, ਮੋਬਾਈਲ ਨੰਬਰ 98727969।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ ਜੀ। ਵੀਰੇ ਜਿਹੜੀ ਇਹ ਵੈੜ ਦੇ ਦੇ, ਕਿਹੜਾ ਸੂਆ ਸੂਈ ਆ?
ਇਹ ਦੂਜੇ ਸੂਏ ਸੂਈ ਆ, ਬੱਸੀ ਆ ਮਗਰ, ਨਾੜੂਆ ਨਾਲ ਹੀ ਆ, ਪਰਸੋਂ ਦੀ ਸੂਈ ਬਈ।
ਬੱਚਾ ਮਗਰ
ਬੱਸੀ ਆ, ਜਰਸੀ ਬੱਸੀ ਆ।
ਨਾੜੂਆ ਨਾਲ ਹੀ ਆ।
ਨਾਲ ਹੀ ਆ ਇਹਦੇ।
ਠੀਕ ਆ ਬਾਈ।
ਪਰਸੋਂ ਸੂਈ ਆ, ਜਰਸੀ ਬੱਸੀ ਆ, ਪੂਰੀ ਵਧੀਆ ਛੋਟੇ ਕੰਨ ਦੀ।
ਵੱਛੀ ਬਹੁਤ ਚੰਗੀ ਆ।
ਹਾਂ, ਪੂਰੀ ਵਧੀਆ ਬੱਸੀ ਆ।
ਵੱਛੀ ਕੁਆਲਿਟੀ ਆ, ਵੈੜ ਵੀ ਚੰਗੀ ਆ ਬਾਈ।
ਹਾਂ, ਦੂਜਾ ਸੂਆ ਵੈੜ ਆ, ਵੱਡੀ ਜਰਸੀ ਆ, ਕੋਈ ਐ ਨਹੀਂ ਵੀ ਨਿੱਕੀ ਨਹੀਂ, ਪੂਰੀ ਰਾਜੀ ਆ।
ਫੇਸ ਦੇਖੋ।
ਹਾਂ।
ਫੇਸ ਬੜਾ ਪਿਆਰਾ, ਰਾਜੀ ਆ, ਕੱਦ ਵੱਡ ਚੰਗਾ, ਬੜਾ ਚੰਗਾ।
ਪੂਰੀ ਵਧੀਆ
ਲੈ ਕੀ ਬਾਤ ਆ, ਠੰਡੀ ਸੀਲ ਬਹੁਤ ਆ।
ਪੂਰੀ ਠੰਡੀ ਸੀਲ ਆ।
ਲੈ ਬਾਈ ਕੱਲਾ ਕੱਲਾ ਥਣ, ਨਾੜਾਂ ਨੂੜਾਂ ਬਾਈ ਫੁੱਲ ਚੰਗੀ।
ਲੈ ਦੇਖ।
ਅਡਰ ਦੀ ਕੁਆਲਿਟੀ
15 ਲੀਟਰ ਦੁੱਧ ਦੇ ਥੱਲੇ ਹੁਣ ਬੋਲਾ ਤਿਆਰ।
ਬੋਲਾ ਤਿਆਰ ਆ।
15 ਲੀਟਰ ਦੁੱਧ ਇਹਨੇ ਪਿਛਲੇ ਸੂਏ ਦਿੱਤਾ, ਪਹਿਲੇ ਸੂਏ 18 ਲੀਟਰ।
ਅੱਛਾ।
ਐਰਕੀ ਦੁੱਧ ਦੇਊ ਹੈ 22 ਲੀਟਰ।
ਅੱਛਾ।
ਹਾਂ, ਲੇਵਾ ਦੇਖ, ਲੇਵਾ ਦੇਖ ਮਗਰ।
ਲੇਵਾ ਬੜਾ ਕਮਾਲ ਆ ਬਈ, ਗੁੰਦਿਆ ਪਿਆ, ਨਾੜਾਂ ਨੂੜਾਂ ਫੁੱਲ ਚੰਗੀ।
ਲੈ ਦੇਖ ਲੇਵਾ।
ਥਣ ਬੜਾ ਕਮਾਲ ਆ।
ਹਾਂ।
ਮੁੱਠੀ ਵਾਲਾ ਥਣ ਕੱਲਾ।
15 ਲੀਟਰ ਹੁਣ ਬੋਲਾ ਤਿਆਰ ਆ, ਦੁੱਧ 22 ਲੀਟਰ ਦੇ ਦੂ।
ਅੱਛਾ।
ਹਾਂ।
ਵੱਡੀ ਗੱਲ ਗਰਮੀ ਨਹੀਂ ਮੰਨਦੀ।
ਗਰਮੀ ਨਹੀਂ ਬਣਦੀ। ਬਾਕੀ ਫੈਟ ਇਹਦੀ ਹੁਣ 6 ਆਉਂਦੀ ਆ।
ਅੱਛਾ।
ਮੈਂਸ ਵਰਗਾ ਦੁੱਧ ਆ, ਚਾਹੇ ਅਗਲਾ ਸੀਸੀ 'ਚ ਲਿਆ ਕੇ ਫੈਟ ਕਢਾ ਲੇ।
ਨਾਲੇ ਠੀਕ ਆ।
ਹਾਂ।
ਨਾਲੇ ਬਾਈ ਹਜੇ ਬੌਲੇ ਚ ਆ, ਹੁਣ ਵੀ ਬਾਈ ਕਹਿੰਦਾ ਫੁੱਲ ਫੈਟ ਆਉਂਦੀ ਇਹਦੀ। ਤੋਰਾ ਤਾਰਾ ਚੰਗਾ, ਰਾਜੀ ਰੂਜੀ ਫੁੱਲ ਆ, ਥਣ ਬੜਾ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਫੇਸ ਬੜਾ ਪਿਆਰਾ ਬਾਈ, ਬੋਦੀ ਬਾਦੀ ਬਹੁਤ ਚੰਗੀ ਆ, ਸਨੱਖ ਪੁਣਾ ਵੈੜ ਦੇ ਵਿੱਚ ਫੁੱਲ ਚੰਗਾ ਗਾ, ਫੁੱਲ ਬਰੀਡ ਆ। ਗਰਮੀ ਦਾ ਬਈ ਤੋਹਫਾ ਹੀ ਆ, ਗਰਮੀ ਨਹੀਂ ਮੰਨਦੀ, ਹੈਂਡ ਫੁੱਲ ਆਊਗੀ। ਬੱਚਾ ਮਗਰ ਵੱਛੀ, ਵੱਛੀ ਵੀ ਬਹੁਤ ਘੈਂਟ ਆ ਬਾਈ ਮਗਰ, ਜਰਸੀ ਵੱਛੀ ਆ ਪਿਓਰ, ਤੇ ਥੋੜੇ ਦਿਨਾਂ ਦੀ ਸੂਈ ਆ, ਬੌਲੇ ਠੀਕ ਆ।
ਪਰਸੋਂ ਦੀ ਸੂਈ ਵੀ ਆ। ਹਾਂ।
ਤੇ ਮੁੱਲ ਕੀ ਆ ਭਰਾ ਇਹਦਾ?
ਮੁੱਲ ਇਹਦਾ ਬਸ ਜਾਇਜ਼ ਹੀ ਆ, ਬਾਹਲਾ ਪਾਸੇ ਨਹੀਂ ਲੋਕਾਂ ਨੂੰ 90 ਨਹੀਂ ਮੰਗਣਾ, 67,000 ਰੁਪਿਆ।
ਠੀਕ ਆ, ਮਾਨਤਾਨ ਹੋ ਜੂ।
ਬਸ ਥੋੜਾ ਬਹੁਤਾ ਮਾਨਤਾਨ ਕਰਾਂਗੇ।
ਮੁੱਲ ਕਰਾਉਣ ਨੂੰ ਬਾਈ ਕਹਿੰਦਾ ਜਿੰਨਾ ਮਰਜ਼ੀ ਹਾਂ।
80 ਕਰਾ ਲਓ, 70 ਕਰਾ ਲਓ। 67,000 ਰੁਪਏ ਮੁੱਲ।
ਤੇ ਲੈਣ ਦੇਣੀ ਆ 67,000।
ਬਸ ਇਹਦੇ ਤੋਂ ਮਾਨਤਾਨ ਕਰ ਦਾਂਗੇ।
ਬਾਕੀ ਜਿਹੜਾ ਮੌਕੇ ਦੇ ਵਿੱਚ ਮਾਨਤਾਨ ਜ਼ਰੂਰ ਹੋ।
ਬਾਕੀ ਮਗਰ ਬੱਸੀ ਆ, ਵੱਡੀ ਜਰਸੀ ਆ, 15 ਲੀਟਰ ਬੌਲਾ ਹੁਣ ਤਿਆਰ ਆ।
ਠੀਕ ਆ। ਮਗਰ ਵੱਛੀ ਵੀ ਟੌਪ ਆ।
ਹਾਂ।
ਤੇ ਬੌਲੇ ਤੇ ਵੀ ਹੁਣ ਤਿਆਰ ਆ, ਸੂਈ ਸਵਾਈ ਆ, ਥਣ ਲੇਵਾ ਕਮਾਲ। ਅਡਰ ਦੇਖੋ, ਠੰਡੀ ਆ ਬਾਈ, ਹੱਥ ਫੇਰ।
ਮੈਂ ਕਿਹਾ ਜਮੇ ਨਹੀਂ ਕੋਈ ਚੱਕਰ ਨਹੀਂ, ਲੈ।
ਕਿਆ ਬਾਤ ਆ ਬਾਈ।
ਕੋਈ ਵਾਸਤਾ ਨਹੀਂ।
ਬਹੁਤ ਵਧੀਆ ਅਡਰ, ਜਿਵੇਂ ਠੰਡੀ ਸੀਲ, ਜਿਵੇਂ ਮਰਜ਼ੀ
ਪੂਰਾ ਹੀ ਨਹੀਂ, ਕਿਵੇਂ ਮਰਜ਼ੀ ਲੈ।
ਸਹੀ ਗੱਲ ਆ। ਨਾੜਾਂ ਨੂੜਾਂ ਬਾਈ ਫੁੱਲ ਚੰਗੀਆਂ, ਚਾਰੇ ਥਣ ਇੱਕੋ ਜਿਹੇ ਤੇ ਪੂਰੇ ਗੈਪ ਤੇ, ਠੰਡੀ ਸੀਲ ਆ ਬਾਈ। ਤੇ ਕਿਸੇ ਵੀਰ ਨੂੰ ਬਾਈ ਵੈੜ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਤੇ ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।